ਸਿਮਰਜੀਤ ਸਿੰਘ ਬੈਂਸ ਕਹਿੰਦੇ ਕਹਿੰਦੇ ਕਿ ਬੈਂਸ ਨੇ ਕਦੇ ਪਿੱਠ 'ਚ ਛੁਰਾ ਨਹੀਂ ਮਾਰਿਆ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਆ ਮੈਂ ਇੱਕ ਪੇਪਰ ਅੱਜ ਨਾਲ ਲੈ ਕੇ ਆਇਆ, ਇਹਦੇ ਪਿੱਠ ਦੇ ਛੁਰੇ ਦੀ ਗੱਲ ਕਰਦਾ। ਇਹ ਬੰਦੇ ਨੇ ਉੱਨੀ ਸੌ ਸਤਾਨਵੇਂ ਚ ਮੇਰੇ ਤੋਂ ਜਗ੍ਹਾ ਲੈ ਕੇ ਕੰਮ ਸ਼ੁਰੂ ਕੀਤਾ ਸੀ। ਆ ਮੈਂ ਫਰਦ ਦੀ ਕਾਪੀ ਲੈ ਕੇ ਆਇਆ, ਤੁਹਾਨੂੰ ਨਾਲ ਵੀ ਦੇਵਾਂਗਾ। ਇਸ ਬੰਦੇ ਨੇ ਸਭ ਤੋਂ ਪਹਿਲਾਂ ਤਾਂ ਆਪਣੇ ਜਿੰਨੇ ਦੋਸਤ ਰੱਜੇ ਪੁੱਜੇ ਸੀ, ਸਭ ਨੂੰ ਇਹਨੇ ਵਰਤਿਆ, ਸਭ ਨੂੰ ਇਹਨੇ ਰਗੜਿਆ ਤੇ ਸਮਾਂ ਪੈਣ ਦੇ ਮੁਤਾਬਕ ਉਹਨਾਂ ਨੂੰ ਇਹ ਛੁਰੇ ਮਾਰਦਾ ਆਇਆ। ਕਿਹੜਾ ਸੱਜਣ ਆ ਜਿਹਨੂੰ ਤੂੰ ਰਗੜਿਆ ਨਾ ਹੋਵੇ, ਕਿਹੜੇ ਸੱਜਣ ਨਾਲ ਤੂੰ ਮਾੜੀ ਨਾ ਕੀਤੀ ਹੋਵੇ? ਸੋ ਇਹੋ ਜਿਹੇ ਕਿਰਦਾਰ ਵਾਲੇ ਬੰਦੇ ਮੈਂ ਤਾਂ ਹੈਰਾਨ ਆ ਵੀ ਪਾਰਟੀ ਦੇ ਵਿੱਚ ਲੈ ਲਏ ਜਿਨ੍ਹਾਂ ਤੇ ਐਲੀਗੇਸ਼ਨ ਐਡੇ ਵੱਡੇ ਵੱਡੇ ਹੋਣ। ਤੇ ਮੈਨੂੰ ਤਾਂ ਲੱਗਦਾ ਸ਼ਾਇਦ ਰਾਹੁਲ ਗਾਂਧੀ ਜੀ ਨੂੰ ਇਹ ਗੱਲ ਕਲੀਅਰ ਹੀ ਨਹੀਂ ਹੋਣੀ ਵੀ ਜਿਹੜੇ ਬੰਦੇ ਨੂੰ ਅਸੀਂ ਸ਼ਾਮਲ ਕਰਾ ਰਹੇ ਹਾਂ ਉਹਨਾਂ ਤੇ ਐਫ ਆਈ ਆਰ ਕਿਹੜੀਆਂ ਕਿਹੜੀਆਂ ਨੇ, ਹੈਂ ਮਾੜੀਆਂ ਮਾੜੀਆਂ ਐਫ ਆਈ ਆਰ ਹੋਣ ਤੇ ਉਹ ਬੰਦੇ ਪਾਰਟੀ ਚਲਾਉਣ ਦੀਆਂ ਗੱਲਾਂ ਕਰਦੇ ਆ।
ਰੇਪ ਤੱਕ ਦੀਆਂ ਐਫ I R ਤੇ।
ਦੇਖੋ, ਮੈਂ ਪਿਛਲੇ ਸਮੇਂ 'ਚ ਜਦੋਂ ਸੁਖਪਾਲ ਖਹਿਰਾ ਜੀ ਨਾਲ ਇਹ ਜੁੜਿਆ, ਮੈਂ ਉਦੋਂ ਵੀ ਕਿਹਾ ਸੀ ਖਹਿਰਾ ਸਾਹਿਬ ਬਚ ਕੇ ਰਹੋ, ਉਜਾੜਤਾ ਸੀ ਖਹਿਰਾ ਸਾਹਿਬ, ਪਰੇ ਹੋ ਗਏ, ਬਚ ਗਏ।
ਹੂੰ ਹੂੰ ਹੂੰ
Navjot Sidhu ਨੂੰ ਵੀ ਮੈਂ ਕਿਹਾ ਸੀ, ਉਜਾੜਤਾ। Sukhbir Badal ਹੁਣੀਆਂ ਨੂੰ ਉਜਾੜਤਾ।
ਹੂੰ।
ਮੈਂ ਅੱਜ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਦਾ ਕਿ ਇਹਦੇ ਚੱਟੇ ਹਰੇ ਨਹੀਂ ਹੁੰਦੇ। ਇਹ ਮੋਢਾ ਤੁਹਾਡਾ ਉਦੋਂ ਤੱਕ ਹੀ ਯੂਜ਼ ਹੋਣਾ ਜਦ ਤੱਕ ਇਹਨੂੰ ਲੋੜ ਆ। ਜਿੱਦਣ ਇਹਨੂੰ ਮੋਢਾ ਹੋਰ ਮਿਲ ਗਿਆ, ਉਦਣ ਹੀ ਤੁਸੀਂ ਬਾਏ ਬਾਏ ਟਾਟਾ।